ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਐਸਐਸਪੀ ਦੀਆਂ ਹਦਾਇਤਾਂ ਮੁਤਾਬਿਕ 100 ਬੰਦਿਆਂ ਦੇ ਕਰੀਬ ਘੱਟੋ ਘੱਟ ਪੰਜਾਬ ਪੁਲਿਸ ਦੀਆਂ ਟੀਮਾਂ ਲਗਾਈਆਂ ਗਈਆਂ ਅਤੇ ਕੀਤੀ ਗਈ ਪਾਰਕਿੰਗਾਂ ਦੀ ਚੈਕਿੰਗ। ਦੋ ਪਹੀਆ ਵਾਹਨ ਅਤੇ ਚਾਰ ਪਹੀਆ ਵਾਹਨਾਂ ਦੀ ਚੈਕਿੰਗ ਕੀਤੀ ਗਈ ਅਤੇ ਪਤਾ ਲਗਾਇਆ ਕਿ ਚਾਰ ਪਹੀਆ ਵਾਹਨ ਦੇ ਕੋਈ ਕਾਫੀ ਦਿਨਾਂ ਤੋਂ ਖੜ੍ਹੀ ਹੋਈ ਹੈ ਤਾਂ ਉਸ ਨੂੰ ਬੌਂਡ ਕੀਤਾ ਜਾਵੇ। ਕੀ ਹੈ ਪੂਰਾ ਮਾਮਲਾ, ਆਓ ਸੁਣਦੇ ਹਾਂ ਪੁਲਿਸ ਅਧਿਕਾਰੀ ਦੀ ਹੀ ਜ਼ੁਬਾਨੀ।
ਸਰ, ਕੀ ਕਹਿਣਾ ਚਾਹੁੰਦੇ ਕਿ ਅੱਜ ਤੁਹਾਡੇ ਵੱਲੋਂ ਪਾਰਕਿੰਗ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਹਾਂ, ਪਿਛਲੇ ਕਈ ਦਿਨਾਂ ਤੋਂ ਬਠਿੰਡਾ ਪੁਲਿਸ ਦੁਆਰਾ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਸਾਨੂੰ ਕਿਹੜੀ ਬਾਹਰੋਂ ਫੋਰਸ ਮਿਲੀ ਗਈ ਆ, ਜਿਸ ਦੇ 100 ਦੇ ਕਰੀਬ ਬੰਦੇ ਜਿਹੜੇ ਕਰਮਚਾਰੀ ਸਾਨੂੰ ਮਿਲੇ ਆ। ਇਹਨਾਂ ਨੂੰ ਅਲੱਗ-ਅਲੱਗ ਥਾਣਿਆਂ ਦੇ ਵਿੱਚ, ਸਿਟੀ ਦੇ ਵਿੱਚ ਵੰਡ ਕੇ ਲਗਾਤਾਰ ਸਾਡੇ ਦੁਆਰਾ ਨਾਕਾਬੰਦੀ ਸਵੇਰ ਤੇ ਸ਼ਾਮ ਅਤੇ ਫਲੈਗ ਮਾਰਚ ਕੀਤਾ ਜਾਂਦਾ ਅਤੇ ਦਿਨ ਦੇ ਸਮੇਂ ਅਲੱਗ-ਅਲੱਗ ਤਰ੍ਹਾਂ ਦੀਆਂ ਚੈਕਿੰਗ ਕੀਤੀਆਂ ਜਾਂਦੀਆਂ। ਅੱਜ ਸਾਡੀ ਜਿਹੜੀ ਚੈਕਿੰਗ ਹੈਗੀ ਹੈ, ਕਿੰਨੇ ਵੀ ਪਾਰਕਿੰਗਸ ਏਰੀਏ ਨੇ ਸ਼ਹਿਰ ਦੇ ਵਿੱਚ, ਉਹਨਾਂ ਦੀ ਕੀਤੀ ਜਾ ਰਹੀ ਆ। ਇਸ ਪਾਰਕਿੰਗ ਏਰੀਆ ਅਸੀਂ ਅਲੱਗ-ਅਲੱਗ ਟੀਮਾਂ ਬਣਾ ਕੇ ਗੱਡੀਆਂ ਦੀ ਚੈਕਿੰਗ ਕਰ ਰਹੇ ਹਾਂ ਤੇ ਵੈਰੀਫਾਈ ਕਰ ਰਹੇ ਹਾਂ ਕਿਹੜੀਆਂ ਗੱਡੀਆਂ ਕਿੰਨੀ ਦੇਰ ਤੋਂ ਖੜੀਆਂ, ਤਾਂ ਕਿ ਕੋਈ ਜ਼ਿਆਦਾ ਲਵਾਰਸ ਗੱਡੀਆਂ ਜਾਂ ਕੋਈ ਐਸੀਆਂ ਗੱਡੀਆਂ ਜਿਹੜੀਆਂ ਲੰਬੇ ਸਮੇਂ ਤੋਂ ਜਾਂ ਕ੍ਰਾਈਮ ਨੂੰ ਮੱਦੇਨਜ਼ਰ ਨਾਲ ਖੜਾ ਗਏ ਹੁਣ, ਉਹਨਾਂ ਦੇ ਅਸੀਂ ਜਾਂ ਨੰਬਰ ਪਲੇਟਾਂ ਨੂੰ ਅਸੀਂ ਕਿਹੜਾ ਹੈਗਾ ਐਪ ਪੈਸਾਈਡ ਉਹਦੇ ਰਾਹੀਂ ਵਾਹਨ ਐਪ ਤੇ ਚੈੱਕ ਕਰ ਰਹੇ ਹਾਂ, ਤਾਂ ਕਿ ਕਿਹੜਾ ਹੈਗਾ ਲਾਅ ਐਂਡ ਆਰਡਰ ਨੂੰ ਹੋਰ ਪੁਖਤਾ ਢੰਗ ਨਾਲ ਕਿਹੜਾ ਹੈਗਾ ਕੀਤਾ ਜਾ ਸਕੇ।